ਜਣੇ ਖਣੇ ਦਾ ਆਜੀ ਹੋਇਆ ਧੀਆਂ ਲਈ। ਜਣੇ ਖਣੇ ਦਾ ਆਜੀ ਹੋਇਆ ਧੀਆਂ ਲਈ, ਧੀਆਂ ਕੋਲੋਂ ਲੁਕ ਲੁਕ ਰੋਇਆ ਧੀਆਂ ਲਈ। ਉੱਚਾ ਕੱਦ ਸੀ ਆਪਣੀ ਜੂਹ ਦੇ ਲੋਕਾਂ ਤੋਂ, ਦਾਜ ਬਣਾਉਂਦਾ ਕੁੱਬਾ ਹੋਇਆ ਧੀਆਂ ਲਈ। ਫ਼ਰਜ਼ ਤੋਂ ਲੈ ਕੇ ਸ਼ਾਮਾਂ ਤੀਕਰ ਸੜਕਾਂ ਤੇ, ਲੂੰ ਲੂੰ ਮੁੜ ਕੇ ਵਿੱਚ ਡੁਬੋਇਆ ਧੀਆਂ ਲਈ। ਵਿੱਚ ਧੀਆਂ ਦੇ ਬਹਿ ਕੇ ਇਹ ਮੈਂ ਖੋਲ੍ਹਾਂਗਾ, ਜੋ ਮੈਂ ਪਰਨੇ ਵਿੱਚ ਲੁਕੋਇਆ ਧੀਆਂ ਲਈ। ਮੇਰੀ ਅੱਜ ਦਿਹਾੜੀ ਚੰਗੀ ਲੱਗੀ ਜੇ, ਮੇਰੀ ਅੱਜ ਦਿਹਾੜੀ ਚੰਗੀ ਲੱਗੀ ਜੇ, ਅੱਜ ਲਵਾਂਗਾ ਮਿੱਠਾ ਖੋਇਆ ਧੀਆਂ ਲਈ। ਵਿੱਚ ਹਵਾਵਾਂ ਹੂਕਾਂ ਕੂਕਾਂ ਚੀਕਾਂ ਨੇ, ਫਿਰ ਕੋਈ ਮੇਰੇ ਵਰਗਾ ਮੋਇਆ ਧੀਆਂ ਲਈ। ਸਦੀਆਂ ਹੋਈਆਂ ਹੁਣ ਤੱਕ ਲੱਭਦਾ ਫਿਰਨਾ ਵਾਂ, ਹੈ ਕੋਈ ਬਾਬਲ ਜੋ ਨਹੀਂ ਰੋਇਆ ਧੀਆਂ ਲਈ। ਹੋਰ ਕਿਸੇ ਵੀ ਹੱਟੀ ਉੱਤੇ ਲੱਭਣਾ ਨਹੀਂ, ਇਹ ਮੈਂ ਜਿਹੜਾ ਹਾਰ ਪਰੋਇਆ ਧੀਆਂ ਲਈ। ਲੋਕੀ ਤੇਲ ਨੇ ਚੋਂਦੇ ਬਾਬਾ ਸ਼ਗਨਾਂ ਤੇ, ਲੋਕੀ ਤੇਲ ਨੇ ਚੋਂਦੇ ਬਾਬਾ ਸ਼ਗਨਾਂ ਤੇ, ਮਜ਼ਦੂਰਾਂ ਨੇ ਮੁੜ੍ਹਕਾ ਚੋਇਆ ਧੀਆਂ ਲਈ। ਜਣੇ ਖਣੇ ਦਾ ਆਜੀ ਹੋਇਆ ਧੀਆਂ ਲਈ, ਧੀਆਂ ਕੋਲੋਂ ਲੁਕ ਲੁਕ ਰੋਇਆ ਧੀਆਂ ਲਈ।